ਉਹ ਬਾਵਾਂ ਗੋਰੀਆਂ ਗਲੇ ਦੇ ਵਿੱਚ ਪਾਉਂਦੀ ਸੈ, ਕਰ ਯਾਦ ਕੁੜੇ।
ਜੀ ਨੀ ਲੱਗਦਾ ਹਾਏ ਦੁੱਗਰੀ ਪਿੰਡ ਜਦੋਂ ਆਵਾਂ ਵੇ ਮੈਨੂੰ ਸੁੰਨਾ ਲੱਗਦਾ, ਹਾਏ ਦੁੱਗਰੀ ਪਿੰਡ ਜਦੋਂ ਆਵਾਂ ਵੇ ਮੈਨੂੰ ਸੁੰਨਾ।
ਨਹੀਂ, ਤੁਸੀਂ ਊਂ ਕਦੇ ਚਮਕੀਲੇ ਨੂੰ ਕਦੇ ਦੇਖਿਆ ਵਾ, ਅਖਾੜਾ ਸੁਣਿਆ ਕਦੇ?
ਹਾਂ ਜੀ, ਇੱਕ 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 ਅਖਾੜਾ ਦੇਖਿਆ ਸੀਗਾ, ਸਾਡੇ ਲ- ਰੋਟੇ ਪਿੰਡ ਲੱਗਿਆ ਸੀ ਲਵੇ, ਉਦੋਂ ਤਾਂ ਅਸੀਂ ਛੋਟੇ ਛੋਟੇ ਹੁੰਦੇ ਸੀ।
ਹਾਂ, ਪਹਿਲਾਂ ਤਾਂ ਵੀਰ ਆਪਣਾ ਨਾਮ ਦੱਸੋ, ਕੀ ਨਾਮ ਆ?
ਸਤਨਾਮ ਸਿੰਘ ਸ਼ਿਮਲਾਪੁਰੀ।
ਸ਼ਿਮਲਾਪੁਰੀ ਤੋਂ ਆਇਆ ਵਾਂ।
ਹਾਂਜੀ ਹਾਂਜੀ।
ਕੀ ਗਾਣਾ ਕਿਹੜਾ ਗਾਉਣਾ ਵਾ?
ਧੀ ਮਰ ਜੇ ਬਦਕਾਰ ਜੇ ਲੋਕੋ, ਦਾਗ ਕੁੱਲ ਨੂੰ ਲਾਵੇ।
ਹੋਰ ਕਿਹੜਾ ਆਉਂਦਾ ਵਾ?
ਇਹ ਲਾ ਦਿੰਦੇ ਆ ਪਹਿਲਾਂ।
ਹੋਰ ਹੋਰ ਕਿਹੜਾ ਆਉਂਦਾ?
ਬਾਹਾਂ ਗੋਰੀਆਂ ਗਲੇ ਦੇ ਵਿੱਚ ਪਾਉਂਦੀ ਸੈਂ, ਕਰ ਯਾਦ ਕੁੜੇ।
ਹੋਰ?
ਟਿੰਡ ਖੂਹ ਦੀ ਵਾਂਗੂ ਆਈ ਸੀ ਭਰ ਕੇ।
ਹਾਂ, ਟਿੰਡ ਖੂਹ ਵਾਲੀ ਪਹਿਲਾਂ ਉਹ ਸੁਣਾ।
ਹੋ ਟਿੰਡ ਖੂਹ ਦੀ ਵਾਂਗੂ ਨੀ ਆਈ ਸੀ ਭਰ ਕੇ, ਤੁਰ ਚੱਲੀ ਨੀ ਜਿੰਦੜੀ ਏ ਨੀ ਖਾਲੀ ਹੱਥ ਕਰਕੇ। ਉਹ ਨਹਾ ਧੋ ਕੇ ਤੇਰਾ ਨੀ ਅੱਜ ਬਦਲਿਆ ਬਾਣਾ, ਤੇਰਾ ਹੱਸਦਾ ਖੇਡਦਾ ਨੀ ਉੱਡ ਗਿਆ ਔਰ ਨਮਾਣਾ। ਹੋ ਕੱਟ ਹੋ ਗਿਆ ਪਿੰਜਰਾ ਨੀ ਰੂਹ ਤੇਰੀ ਤੜਫੇ, ਹੋ ਤੁਰ ਚੱਲੀ ਨੀ ਜਿੰਦੜੀਏ ਨੀ ਖਾਲੀ ਹੱਥ ਕਰਕੇ।
ਦੂਜਾ ਕਿਹੜਾ ਕਹਿੰਦੇ ਸੀ?
ਉਹ ਬਾਵਾਂ ਗੋਰੀਆਂ ਗਲੇ ਦੇ ਵਿੱਚ ਪਾਉਂਦੀ ਸੈ, ਕਰ ਯਾਦ ਕੁੜੇ ਨੀ ਕਰ ਯਾਦ ਕੁੜੇ। ਉਹ ਮੇਰੇ ਸਾਹਾਂ ਵਿੱਚ ਸਾਹ ਲੈਂਦੀ ਸੀ, ਇੱਕ ਪਲ ਵੀ ਜੁਦਾ ਨਾ ਰਹਿੰਦੀ ਸੀ। ਮੈਂ ਤੇਰੀਆਂ ਸੋਹਣਿਆ, ਤੇਰੀਆਂ ਸੋਹਣਿਆ ਕਹਿੰਦੀ ਸੀ, ਨੀ ਮੇਰੇ ਮੂੰਹ 'ਚ ਬੁਰਕੀਆਂ, ਹਾਏ ਨੀ ਮੇਰੇ ਮੂੰਹ 'ਚ ਬੁਰਕੀਆਂ ਪਾਉਂਦੀ ਸੈ, ਕਰ ਯਾਦ ਕੁੜੇ ਨੀ ਕਰ ਯਾਦ ਕੁੜੇ।
ਪਾਉਂਦੀ ਸੈਂ। ਗੀਤ ਮੇਰੇ ਆਪਦੇ ਪਹਿਰੇ ਲਿਖੇ ਹੋਏ ਨੇ ਦੋ ਚਮਕੀਲਾ ਜੀ ਦੇ, ਉਹ ਤੁਹਾਨੂੰ ਸੁਣਾਵਾਂਗੇ।
ਹੂੰ। ਪਹਿਲਾਂ ਤਾਂ ਤੁਸੀਂ ਆਪਦਾ ਨਾਮ ਦੱਸੋ।
ਮੇਰਾ ਨਾਮ ਦਲਬਾਰਾ ਸਿੰਘ ਤੂਫਾਨ ਆ ਜੀ, ਪਿੰਡ ਮੇਰਾ ਹੈਣਾ ਖੁਰਦਾ ਹੈ, ਜ਼ਿਲ੍ਹਾ ਮੇਰਾ ਪਟਿਆਲਾ, ਤਹਿਸੀਲ ਨਾਭਾ।
ਹੂੰ ਹੂੰ ਅੱਛਾ ਜੀ, ਨਾਭੇ ਤੋਂ ਆਏ ਹੋ। ਆ ਜਾਓ ਤੁਸੀਂ ਸਾਡੇ।
ਹਾਂਜੀ ਹਾਂਜੀ ਹਾਂਜੀ।
ਨਾਭੇ ਤੋਂ ਆਏ ਹੋ, ਕਾਹਦੇ ਤੇ ਆਏ ਹੋ?
ਆ ਆ ਮੈਂ ਤਾਂ ਆਪਣੇ ਰਿਸ਼ਤੇਦਾਰਾਂ ਨਾਲ ਆਇਆ ਜੀ ਗੱਡੀ ਦੇ ਵਿੱਚ ਹੀ।
ਅੱਛਾ, ਕਿੰਨੇ ਜਾਣੇ ਆਏ ਹੋ?
ਅਸੀਂ ਤਿੰਨ ਚਾਰ ਜਣੇ ਆ ਜੀ।
ਤਿੰਨ ਚਾਰ ਜਾਣੇ।
ਹਾਂਜੀ ਹਾਂਜੀ। ਮੈਨੂੰ ਤਕਰੀਬਨ ਵੀਹ ਬਾਈ ਸਾਲ ਹੋ ਗਏ ਇਹ ਚਮਕੀਲਾ ਜੀ ਦੇ ਬਰਸੀ ਤੇ ਆਉਂਦੇ ਨੂੰ।
ਅੱਛਾ।
ਜਦੋਂ ਪਤਾ ਲੱਗਿਆ ਵਾ ਜਦ ਉਦੋਂ ਦੀ ਆ ਰਹੇ ਹਾਂ ਅਸੀਂ।
ਨਹੀਂ, ਤੁਸੀਂ ਊਂ ਕਦੇ ਚਮਕੀਲੇ ਨੂੰ ਕਦੇ ਦੇਖਿਆ ਵਾ, ਅਖਾੜਾ ਸੁਣਿਆ ਕਦੇ?
ਹਾਂ ਜੀ, ਇੱਕ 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 ਅਖਾੜਾ ਦੇਖਿਆ ਸੀਗਾ, ਸਾਡੇ ਲ- ਰੋਟੇ ਪਿੰਡ ਲੱਗਿਆ ਸੀ ਲਵੇ, ਉਦੋਂ ਤਾਂ ਅਸੀਂ ਛੋਟੇ ਛੋਟੇ ਹੁੰਦੇ ਸੀ, ਸਾਈਕਲ ਤੇ ਜਾਂਦੇ ਹੁੰਦੇ ਆ ਹੌਲੀ ਹੌਲੀ, ਤਾਂ ਉਦੋਂ ਅਖਾੜਾ ਮੈਂ ਜ਼ਰੂਰ ਸੁਣਿਆ ਇਹਨਾਂ ਦਾ।
ਹੂੰ। ਅੱਛਾ, ਇੱਕ ਕਰ
ਉਸ ਤੋਂ ਬਾਅਦ ਫਿਰ ਲਾਊਡ ਸਪੀਕਰ ਚਲਾਉਣ ਲੱਗ ਗਏ ਵਿਆਹਾਂ ਸ਼ਾਦੀਆਂ ਤੇ, ਉਹ ਫਿਰ ਚਮਕੀਲੇ ਦੇ ਗਾਣੇ ਸਾਰੇ ਚੱਲਦੇ।
ਹੂੰ। ਕਿਹੜਾ ਪਿੰਡ ਕਿਹੜਾ ਦੱਸਿਆ ਸੀ?
ਆਪਣੇ ਹੈਣਾ ਖੁਰਦ ਪਿੰਡਾ ਪੈਂਦਾ ਜੀ, ਰਖੜਾ ਮਰੌੜ ਲਵੇ।
ਅੱਛਾ ਜੀ, ਚਲੋ ਸੁਣਾ ਦਿਓ, ਗਾਣਾ ਸੁਣਾ ਦਿਓ।
ਹਾਂਜੀ ਹਾਂਜੀ। ਹੁਣ ਦੋ ਬੋਲ ਮੈਂ ਤੁਹਾਨੂੰ ਸਾਂਝੇ ਕਰਨ ਲੱਗਿਆ ਜੀ।
ਚਮਕੀਲਾ ਜੀ ਦੇ ਲਿਖੇ ਸੀਗੇ ਮੈਨੇ, ਚਮਕੀਲੇ ਦੀ ਭੈਣ ਭਰਾ ਦਾ ਗਾਣਾ ਹੈ। ਲੁਧਿਆਣੇ ਹੁਣ ਮੈਂ ਜਾਵਾਂ ਵੇ, ਚਮਕੀਲੇ ਦਾ ਪਤਾ ਲਿਆਵਾਂ ਵੇ। ਲੁਧਿਆਣੇ ਹੁਣ ਮੈਂ ਜਾਵਾਂ ਵੇ, ਚਮਕੀਲੇ ਦਾ ਪਤਾ ਲਿਆਵਾਂ ਵੇ, ਮੇਰਾ ਜੀ ਨਹੀਂ ਲੱਗਦਾ। ਹਾਏ ਦੁੱਗਰੀ ਪਿੰਡ ਜਦੋਂ ਆਵਾਂ ਵੇ, ਮੈਨੂੰ ਸੁੰਨਾ ਲੱਗਦਾ। ਹਾਏ ਦੁੱਗਰੀ ਪਿੰਡ ਜਦੋਂ ਆਵਾਂ ਵੇ, ਮੈਨੂੰ ਸੁੰਨਾ ਲੱਗਦਾ। ਨੀ ਅਸੀਂ ਹੱਸਦੇ ਚੰਗੇ ਲੱਗੇ ਨੀ, ਹਾਏ ਰੋ ਲੈਣ ਦੇ ਬਹਿ ਕੇ ਅੱਗੇ ਨੀ, ਸਾਨੂੰ ਸਮਝ ਨਾ ਆਇਆ ਹਾਏ ਕਿਸੇ ਦੀ ਕੀ ਸੀ ਦੁਸ਼ਮਣੀ, ਗੋਲੀ ਮਾਰ ਮਕਾਇਆ। ਹਾਏ ਕਿਸੇ ਦੀ ਕੀ ਸੀ ਦੁਸ਼ਮਣੀ, ਗੋਲੀ ਮਾਰ ਮਕਾਇਆ। ਇਹ ਮੇਰਾ ਦੋ ਪੈਰੇ ਸਾਂਝੇ ਕਰੇ ਨੇ, ਲਿਖਿਆ ਸੀਗਾ ਜੀ।
ਓਕੇ, ਤੁਸੀਂ ਲਿਖਿਆ ਵਾ ਇਹ ਗਾਣਾ?
ਹਾਂਜੀ ਹਾਂਜੀ ਹਾਂਜੀ, ਆਪ।
ਗਾਣਾ ਕਿਹਨੇ? ਵਾਹ ਵੀ ਵਾਹ, ਦੇਖ ਲਓ ਇਹਨਾਂ ਨੇ ਆਪ ਲਿਖਿਆ ਵਾ। ਨਾਂ ਕੀ ਦੱਸਿਆ ਸੀਗਾ?
ਦਲਵਾਰਾ ਸਿੰਘ ਤੂਫਾਨ ਜੀ।
ਦਲਵਾਰਾ ਸਿੰਘ ਤੂਫਾਨ, ਪੂਰਾ ਤੂਫਾਨ ਹੀ ਲਿਆਤਾ।
ਤੂਫਾਨ ਜੀ।
ਹੋਰ ਵੀ ਕਈ ਗਾਣੇ ਲਿਖੇ ਆ?
ਗਾਣੇ ਤਾਂ ਬਹੁਤ ਵਾਧੂ ਨੇ ਜੀ ਮੇਰੇ।
ਅੱਛਾ ਜੀ, ਚਲੋ ਨਹੀਂ ਵਧੀਆ, ਮੈਂ ਕੱਲ ਨੂੰ ਇਹ ਵੀਡੀਓ ਪਾ ਦੇਣੀ ਆ ਨੈਟ ਤੇ, ਤੁਸੀਂ ਦੇਖ ਸਕਦੇ ਹੋ।
ਹਾਂਜੀ। ਠੀਕ ਹੈ ਜੀ।
ਫਰੈਂਡਸ,
ਹੋਰ ਗਾਣਾ ਕੋਈ ਸਾਂਝਾ ਕਰਨਾ ਹੋਰ ਕਰ ਦਿੰਦੇ, ਜਾਣੀ ਹੋਰ ਅਹ, ਮੇਰੇ ਆਪ ਦੇ ਲਿਖੇ ਗੀਤ ਗਾ
ਆਪਦਾ ਲਿਖਿਆ ਹੋਇਆ ਹੀ ਕਰੋ।
ਚਲਾ ਦਈਏ ਜੀ। ਚਲੋ ਇੱਕ, ਅਹ, ਕਾਮਲਿਆਂ ਦਾ ਗੀਤ ਲਿਖਿਆ ਸੀ ਮੈਨੇ, ਉਹ ਸਾਨੂੰ ਸੁਣਾ ਦਿੰਦੇ ਆ।
ਫਰੈਂਡਸ ਨਾ ਇਹਦਾ ਜਲਦੀ ਮੈਂ ਅਗਲਾ ਪਾਰਟ ਪਾਉਂਗਾ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਲਦੀ ਇਹਦਾ ਨੈਕਸਟ ਪਾਰਟ ਮੈਂ ਲੈ ਕੇ ਆਉਂਗਾ। ਇੱਥੇ ਤੱਕ ਦੇਖਣ ਲਈ thank you.